ਚੱਲ ਐਸ਼ਾ ਅਰਸ਼, ਆਪਾਂ ਮੰਮਾ ਤੋਂ ਕੁਝ ਬਣਵਾ ਕੇ ਖਾਂਦੇ ਹਾਂ।
ਮੈਨੂੰ ਵੀ ਬਹੁਤ ਭੁੱਖ ਲੱਗੀ ਆ।
ਹੂੰ। ਕੁਝ ਬਣਾਉਣ ਨਹੀਂ ਦੇ ਲੱਗਦਾ, ਮੰਮਾ ਹੈ ਨਹੀਂ ਇੱਥੇ।
ਕੋਈ ਵੀ ਨਹੀਂ ਹੈ। ਮੰਮਾ ਜੀ, ਭੁੱਖ ਲੱਗੀ ਆ, ਕੁਝ ਬਣਾ ਦਿਓ ਖਾਣ ਨੂੰ।
ਓਕੇ।
ਹਾਏ ਹਾਏ, ਹੁਣ ਤੁਸੀਂ ਆ ਗਏ ਜੇ ਬਾਹਰੋਂ, ਮੇਰਾ ਤੇ ਆਪ ਸਿਰ ਬੜਾ ਦਰਦ ਕਰਨ ਡਿਆ। ਜਾਓ, ਉਹਨੂੰ ਨਿੱਕੀ ਨੂੰ ਆਖੋ ਬਣਾ ਦਿੰਦੀ ਤੁਹਾਨੂੰ ਕੁਛ, ਉਹਦੇ ਕੋਲ ਬਣਵਾ ਲਓ, ਜਾਓ।
ਮੈਂ ਕਿਹਾ ਮੰਮਾ ਤੋਂ ਬਣਾ ਦੇ, ਮੈਂ ਕੁਝ ਬਣਾ ਕੇ ਦੇ ਦਿਓ।
ਹਾਏ ਹਾਏ, ਹੁਣੇ ਤਾਂ ਹਲੇ ਰਸੋਈ ਚੋਂ ਆਈ ਮੈਂ, ਹੁਣ ਕੀ ਭੁੱਖ ਲੱਗ ਗਈ ਏਡੀ ਛੇਤੀ? ਹੁਣੇ ਤਾਂ ਹਲੇ ਖਵਾ ਕੇ ਤੋਰਿਆ ਸੀ ਟਿਊਸ਼ਨ ਤੇ ਤੁਹਾਨੂੰ। ਕੀ ਖਾਣਾ ਓਦਾਂ?
ਮੈਗੀ ਬਣਾ ਦਿਓ ਫਿਰ।
ਜਾ ਆਪਣੀ ਫਿਰ ਜਾ ਕੇ ਵੱਡੇ ਅੰਮਾ ਨੂੰ ਕਹੋ ਸਾਨੂੰ ਬਣਾ ਦੇ।
ਉਹਨਾਂ ਨੇ ਕਿਹਾ ਤੁਹਾਡੇ ਕੋਲ।
ਉਹ।
ਤੁਹਾਡੇ ਕਿਉਂ ਦਸ ਹਰ ਵਾਰ ਮੈਂ ਹੀ ਰਸੋਈ 'ਚ ਵੜਨਾ ਵਾ। ਕੋਈ ਗੱਲ ਨਹੀਂ, ਮੈਂ ਵੇਹਨੀ ਆ, ਕਰਦੀ ਆ, ਦੇਨੀ ਕੁਛ। ਚਲੋ ਖੇਲੋ।
ਚੱਲ ਮਣਾ ਉੱਠਾਂ ਵੇਖਾਂ, ਇਹਨੂੰ ਕਹਾਂ ਕੁਛ ਬਣਾ ਦੇ, ਨਿਆਣੇ ਵੀ ਤਰਲੇ ਲੈਂਦੇ ਗਏ ਆ। ਕੀ ਕਰਾਂ, ਮੇਰਾ ਸਿਰ ਬੜਾ ਦਰਦ ਹੋਣ ਡਿਆ। ਇੱਕ ਤੇ ਇਹ ਵੀ ਅੱਜ ਕੱਲ੍ਹ ਬੜੇ ਭਾਰਾਂ ਤੇ ਪੈਂਦੀ ਆ, ਕੋਈ ਕੰਮ ਨਹੀਂ ਕਰਦੀ। ਚਲੋ ਵੇਖਨੀ ਆ ਇਹਨੂੰ ਕਹਿ ਕੇ, ਜੇ ਮੰਨ ਜੂਗੀ। ਅੰਦਰ ਪਈ ਹੋਣੀ ਆਰਾਮ ਨਾਲ ਮੈਡਮ। ਹਾਂਜੀ ਭੈਣ ਜੀ, ਤੁਸੀਂ ਬੈਠੇ ਫੋਨ ਵੇਖੀ ਜਾਂਦੇ ਜੇ।
ਹੋਰ ਕੀ ਕਰਾਂ ਦੀਦੀ?
ਬੱਚੇ ਨਾ, ਮੇਰੀ ਗੱਲ ਸੁਣ, ਮੰਗਣ ਡਏ ਕੁਛ ਖਾਣ ਲਈ ਤੇ ਮੇਰੀ ਭੈਣ ਉਹਨਾਂ ਨੂੰ ਕੁਝ ਬਣਾ ਦੇ, ਮੇਰਾ ਸਿਰ ਨਹੀਂ ਦਰਦ ਹੋਣੋਂ ਹਟਣ ਡਿਆ, ਮੈਂ ਠੀਕ ਨਹੀਂ, ਨਹੀਂ ਤੇ ਮੈਂ ਬਣਾ ਦਿੰਦੀ।
ਕੀ ਆ ਦੀਦੀ, ਤੁਸੀਂ ਹਰ ਰਾਤ ਤੁਹਾਡਾ ਸਿਰ ਹੀ ਨਹੀਂ ਦੁਖਣੋਂ ਹਟਦਾ।
ਤੈਨੂੰ ਪਤਾ ਹੀ ਹੈ ਠੰਡ ਵਿੱਚ ਆਏ ਹਾਂ ਆਪਾਂ ਤੇ।
ਉਹ ਤਾਂ ਠੀਕ ਆ ਪਰ
ਪਹਿਲਾਂ ਤੂੰ ਬਾਜ਼ਾਰ ਵੀ ਮੈਨੂੰ ਭੇਜ ਦਿੰਦੀ ਕਿ ਬਾਜ਼ਾਰ ਦੇ ਕੰਮ ਤੁਸੀਂ ਆਪ ਕਰੋ।
ਕੀ ਆ ਦੀਦੀ, ਤੁਸੀਂ ਆਪ ਵੀ ਕਰ ਲਿਆ ਕਰੋ ਕੁਛ। ਹਰ ਵਾਰ ਤੁਸੀਂ ਮੈਨੂੰ ਕਹਿੰਦੇ ਰਹਿੰਦੇ ਜੋ। ਆਹੋ, ਜੇ ਮੈਂ ਦਸ ਮਿੰਟ ਫੋਨ ਤੇ ਵੇਖਣ ਕੀ ਲੱਗ ਗਈ, ਤੁਸੀਂ ਤਾਂ ਉਸੇ ਵੇਲੇ ਮੇਰਾ ਫੋਨ ਵੀ ਨੋਲਦੇ।
ਤੇ ਤੂੰ ਤੇ ਸਾਰੀ ਦਿਹਾੜੀ ਫੋਨ ਹੀ ਵੇਖਨੀ ਆ।
ਦੱਸ ਦੀਦੀ, ਏਦਾਂ ਥੋੜਾ ਕਰੀਦਾ ਹੁੰਦਾ। ਫਿਰ ਕੀ ਆ, ਇੱਕੋ ਜੁੱਕੇ ਬੱਚੇ ਆ, ਤੁਸੀਂ ਬਣਾ ਦੋ ਜਾਂ ਮੈਂ ਬਣਾ ਦਿਆਂ, ਇੱਕ ਗੱਲ। ਫਿਲਹਾਲ ਤੇ ਤੁਹਾਡਾ ਸਿਰ ਦੁਖਣੋਂ ਕਦੀ ਹਟਿਆ ਹੀ ਨਹੀਂ ਆ।
ਤੇ ਫਿਰ ਤੂੰ ਆਪ ਵੀ ਇਹ ਗੱਲ ਮੰਨਿਆ ਕਰਨਾ ਵੀ ਇੱਕੋ ਜਿਹੇ ਬੱਚੇ, ਕਦੀ ਤੂੰ ਕਦੀ ਮੈਂ। ਤੂੰ ਤੇ ਮੈਨੂੰ ਹੀ ਕਹਿੰਦੀ ਰਹਿੰਦੀ ਆ ਸਾਰੀ ਦਿਹਾੜੀ।
ਕਦੀ ਦੱਸੋ ਮੈਨੂੰ ਅੱਜ ਤੱਕ ਵੀ ਤੁਸੀਂ ਬਣਾਉਂਦੇ ਜੋ?
ਮੈਂ ਮੈਂ ਹੀ ਬਣਾ ਕੇ ਦਿੰਨੀ ਬੱਚਿਆਂ ਨੂੰ।
ਜਾਓ ਫਿਰ ਹੁਣ ਵੀ ਜਾਓ।
ਨਿਆਣੇ ਤੈਨੂੰ ਕਹਿ ਦੇਣ ਸਹੀ, ਤੂੰ ਗਾੜੀ ਬਹਾਨੇ ਰੱਖ ਲੈਨੀ ਆ।
ਜਾਓ ਜਾਓ, ਦੋ ਛਾਲਾਂ ਮਾਰੋ ਤੇ ਜਾਓ ਜਾ ਕੇ ਬਣਾ ਕੇ ਦਿਓ ਮੈਗੀ ਬੱਚਿਆਂ ਨੂੰ।
ਆਹੋ, ਤੈਨੂੰ ਬਸ ਤੇਰਾ ਸਰ ਜਾਂਦਾ।
ਮੈਨੂੰ ਵੀ ਦੇ ਦਿਓ ਮਾੜੀ ਜਿਹੀ ਚਾਹ ਬਣਾ ਕੇ ਨਾਲੇ।
ਮੇਰੇ ਕੋਲ ਨਹੀਂ ਬਣਦੀ, ਜਾ ਕੇ ਉੱਠ ਕੇ ਤੇ ਬਣਾ ਮੇਰੀ ਭੈਣ, ਜਾ ਉੱਠ।
ਹਾਏ ਦੀਦੀ, ਮੇਰੇ ਕੋਲ ਨਹੀਂ ਉੱਠਿਆ ਜਾਂਦਾ ਅੱਜ, ਨਹੀਂ ਮੇਰੇ ਕੋਲ ਹੁੰਦਾ ਕੰਮ। ਮੈਂ ਨਾ ਆਪਣੀ ਠੀਕ ਹੈਗੀ, ਤੁਹਾਨੂੰ ਕੀ ਦੱਸਾਂ ਮੈਂ।
ਤੂੰ ਏਦਾਂ ਕਰ, ਰੋਜ਼ ਰੋਜ਼ ਦੇ ਕਲੇਸ਼ ਨਾਲੋਂ ਨਾ ਗੱਲ ਕੇ ਬੰਨੇ ਲਾ। ਤੂੰ ਨਹੀਂ ਬਣਾਉਣੀ, ਨਹੀਂ ਬਣਾ ਕੇ ਦੇਣੀ ਅੱਜ।
ਕੀ ਲਾਉਣੀ ਫਿਰ? ਹਾਏ ਦੀਦੀ, ਮੇਰੇ ਕੋਲ ਅੱਜ ਨਹੀਂ ਬਣ ਡਈ, ਅੱਜ ਮੇਰਾ ਸਰੀਰ ਨਹੀਂ ਸੈੱਟ ਆ।
ਇਹ ਤੇ ਬਹਾਨਾ ਹੋ ਗਿਆ ਨਾ ਬਣਾਉਣ ਦਾ ਕਿ ਅੱਜ ਨਹੀਂ ਬਣਦੀ।
ਤੇ ਫਿਰ ਤੁਸੀਂ ਦੱਸ ਦਿਓ ਫਿਰ ਕੀ ਕਰਨਾ ਜੋ, ਤੁਸੀਂ ਦੱਸ ਦਿਓ।
ਫਿਰ ਆਪਣਾ ਆਪਣਾ ਬਣਾ ਲਓ।
ਤੇ ਕਰ ਲਓ ਗੱਲ ਫਿਰ, ਸ਼ਾਮ ਨੂੰ ਆਉਂਦੇ ਆ ਤੇ।
ਆਪਣੇ ਬੱਚੇ, ਤੂੰ ਆਪਣਾ ਮੁੰਡਾ ਸੰਭਾਲ ਲਾ, ਮੈਂ ਆਪਣੀ ਕੁੜੀ ਸੰਭਾਲ ਲੈਣੀ ਆ।
ਕੋਈ ਨਹੀਂ, ਆਉਂਦੇ ਰਾ- ਸ਼ਾਮਾਂ ਨੂੰ ਘਰ ਦੇ ਘਰ ਤੇ ਕਰ ਲਓ ਗੱਲ ਫਿਰ, ਮੈਨੂੰ ਤਾਂ ਕੋਈ ਆਬਜੈਕਸ਼ਨ ਨਹੀਂ ਆ।
ਠੀਕ, ਫਿਰ ਤੂੰ ਅੱਜ ਤੂੰ ਆਪਣਾ ਕੰਮ ਕਰੀ, ਮੈਂ ਆਪਣਾ ਕਰ ਲੂੰਗੀ।
ਹਾਂ ਬਸ ਠੀਕ ਆ।
ਠੀਕ ਆ ਨਾ?
ਠੀਕ ਆ।
ਹੁਣ ਉੱਠ ਕੇ ਤੇ ਆਪਦੀ ਕੋਈ ਸਬਜ਼ੀ ਭਾਜੀ ਬਣਾਈ। ਪਹਿਲਾਂ ਮੈਂ ਬਣਾਇਆ ਕਰੂੰਗੀ ਰਸੋਈ 'ਚ ਤੇ ਫਿਰ ਤੇਰੀ ਵਾਰੀ ਆਉਣੀ ਆ। ਫਿਰ ਨਾ ਆਖੀ।
ਤੇ ਤੁਸੀਂ ਇਹ ਨਾ ਹੋਵੇ ਵੀ ਸਿਰ ਦਰਦ ਦਾ ਕਹਿ ਕੇ ਪਏ ਰਹੋ ਤੇ ਮੁੜ ਕੇ ਆਪ ਬਣਾਇਓ ਨਾ, ਤੇ ਜਦੋਂ ਮੈਂ ਬਣਾਵਾਂ ਉਦੋਂ ਵਿੱਚ ਕੜਛੀ ਫੇਰਿਓ ਫਿਰ। ਇਹ ਵੀ ਨਹੀਂ ਜੇ ਹੋਣ ਦੇਣਾ ਮੈਂ।
ਇਹ ਥੋੜੀ ਗੱਲ, ਫਿਰ ਤੇਰੀ ਸਾਰੀ ਚੱਲੀ ਜਾਊਗੀ।
ਇਹ ਕੀ ਮਤਲਬ ਦੀਦੀ, ਤੁਸੀਂ ਤੇ ਮੇਰੇ ਆਖਣਾ ਮੇਰਾ ਸਿਰ ਦੁਖਦਾ, ਚੱਲ ਮੇਰੇ ਕੋਲ ਨਹੀਂ ਬਣੀ ਤੂੰ ਬਣਾ ਲਾ।
ਮੈਨੂੰ ਨਹੀਂ ਬਹੁਤੀਆਂ ਗੱਲਾਂ ਦਾ ਪਤਾ, ਮੈਂ ਬਣਾਉਂਗੀ, ਫਿਰ ਭਾਂਡੇ ਸਾਫ਼ ਕਰਕੇ ਰੱਖੂੰਗੀ, ਫਿਰ ਤੂੰ ਤੇਰੀ ਵਾਰੀ ਆਊਗੀ, ਤੂੰ ਨਿੱਕੀ ਆ।
ਤੇ ਦੀਦੀ ਜਿੰਨਾ ਤੁਸੀਂ ਹੌਲੀ ਹੌਲੀ ਕੰਮ ਕਰਨਾ ਨਾ, ਉਸ ਹਿਸਾਬ ਨਾਲ ਤੇ ਮੈਂ ਆਪਣਾ ਮਿੰਟ 'ਚ ਕਰਕੇ ਬਾਹਰ ਆਉਣਾ। ਐ ਕਰੋ ਤੁਸੀਂ ਬਾਅਦ 'ਚ ਬਣਾ ਲਿਓ, ਮੈਂ ਪਹਿਲਾਂ ਬਣਾ ਲੂੰਗੀ।
ਕਿਉਂ ਮੈਂ ਕਿਉਂ ਬਾਅਦ ਚ ਬਣਾਵਾਂ?
ਲੈ ਇਹ ਤੇ ਫਿਰ ਲੜਾਈ ਹੋ ਗਈ।
ਐਵੇਂ ਪਰ ਲੜਾਈ ਹੋ ਗਈ। ਤੂੰ ਹੀ ਆਰਾਮ ਨਾਲ ਮਾਂ ਪੁੱਤ ਖਾ ਕੇ ਵਿਹਲੇ ਦੋ ਟਿੱਕੀਆਂ, ਤੇ ਅਸੀਂ ਉੱਥੇ ਮਾਵਾਂ ਧੀਆਂ ਚੁੰਬੜੀਆਂ ਰਹੀਏ ਰਸੋਈ ਨੂੰ, ਹੈ ਨਾ? ਇਹ ਨਹੀਂ ਗੱਲ ਬਣਨੀ।
ਤੇ ਉਹ ਕਿਤੇ ਕਿੰਨੇ ਕੁ ਜੀ ਆ ਜਿਹੜੇ ਵੀ ਆਖਣਾ ਵਾ ਚਿੰਬੜੀਆਂ ਰਹੀਏ। ਏਦਾਂ ਕਰ ਲਓ, ਕਿਸੇ ਦੀ ਸਲਾਹ ਲੈ ਲੈਂਦੇ ਆ, ਠੀਕ ਆ ਨਾ? ਆਪਣੀਆਂ ਨਾ ਮਾਰੀ ਜਾਇਆ ਕਰੋ।
ਨਹੀਂ, ਮੈਂ ਨਹੀਂ ਕਿਸੇ ਦੀਆਂ ਸਲਾਹਾਂ ਸਲੂਹਾਂ ਮੰਨਦੀ।
ਐ ਕਰਦੇ ਆ, ਮੋਗੇ ਵਾਲੀ ਭੂਆ ਨੂੰ ਸੱਦ ਲੈਂਦੇ ਆ।
ਮੋਗੇ ਵਾਲੀ ਭੂਆ ਨੇ ਆਣ ਕੇ ਹੋਰ ਸਿਆਪੇ ਪਾ ਦੇਣੇ, ਫਿਰ ਸਾਂਭਣੀ ਤੂੰ ਹੀ ਆ ਮੋਗੇ ਵਾਲੀ ਭੂਆ, ਮੈਂ ਨਹੀਂ ਸਾਂਭਣੀ।
ਇਹ ਕੀ ਮਤਲਬ, ਪ੍ਰਾਹੁਣਾ ਤੇ ਸਾਂਝਾ ਹੀ ਸਾਂਭੋਗੇ?
ਨਾ ਨਾ ਨਾ, ਮੇਰੇ ਤੋਬਾ ਤੋਬਾ, ਮੋਗੇ ਵਾਲੀ ਭੂਆ ਤੇ ਏਡੀਆਂ ਗੱਲਾਂ ਕਰਦੀ, ਜੀਣਾ ਹਰਾਮ ਕਰ ਦਿੰਦੀ।
ਹਾਂ
ਉਹਦੇ ਨੂੰ ਚੰਗਾ ਤੇ ਤੈਨੂੰ ਘੁੱਟ ਚਾਹ ਬਣਾਦਾ, ਜਿਹੜੀ ਮੋਗੇ ਵਾਲੀ ਭੂਆ ਸਾਂਭਣੀ ਮੈਂ। ਉਹ ਤੇ ਮੁੜ ਕੇ ਆਣ ਕੇ ਹਿੱਲਣ ਦਾ ਨਾਂ ਨਹੀਂ ਲੈਂਦੀ ਜਾਂਦਾ।
ਆਹ ਤੇ ਨਹੀਂ, ਪ੍ਰਾਹੁਣਾ ਤੇ ਪ੍ਰਾਹੁ- ਪ੍ਰਾਹੁਣਾ ਤੇ ਆਪਣਾ ਸਾਂਝਾ ਹੋਊਗਾ ਨਾ, ਆਪੋ ਆਪਣੇ ਬੱਚਿਆਂ ਨੂੰ ਬਣਾ ਕੇ।
ਨਹੀਂ ਨਹੀਂ ਨਹੀਂ, ਆਪਣੇ ਆਪਣੇ ਪ੍ਰਾਹੁਣੇ ਵੀ ਸਾਂਭੋ ਭਾਈ।
ਲੈ ਹੁਣ ਅੱਜ ਪ੍ਰਾਹੁਣੇ ਵੀ ਵੱਖ ਕਰ ਦੋਗੇ ਫਿਰ?
ਸਾਡੇ ਤੇ ਆਉਣੇ ਕਦੀ ਕਦੀ ਹੈ, ਤੇ ਤੇਰੇ ਤੇ ਇੱਥੇ ਰੋਜ਼ ਕੋਈ ਆਇਆ ਰਹੂਗਾ ਤੇ ਮੈਂ ਤੇ ਤੇਰੇ ਚਾਹ ਹੀ ਫੜਾਉਂਦੀ ਮਰ ਜੂੰਗੀ।
ਹਾਂ, ਕਿੰਨੇ ਕੁ ਦੀਦੀ ਮੇਰੇ ਰੋਜ਼ ਤੁਰੇ ਆਉਂਦੇ ਆ, ਫਿਰ ਤੁਸੀਂ ਉਹ ਗੱਲ ਕਰਦੇ ਜੋ।
ਇਹ ਨਹੀਂ ਗੱਲ ਹੁੰਦੀ। ਤੂੰ ਭੈਣੇ ਗੱਲ ਮੁਕਾ।
ਕਦੀ ਨਹੀਂ ਮੇਰਾ ਕੋਈ ਭੈਣ ਭਰਾ ਆਇਆ ਵੜਿਆ, ਵੇਖਿਆ ਕਦੀ?
ਤੇ ਉਹ ਫਿਰ ਤੇਰੇ ਭੈਣ ਭਰਾਵਾਂ ਦੀ ਮਰਜ਼ੀ ਨਾ, ਅਸੀਂ ਥੋੜੀ ਕਹਿੰਦੇ ਨਾ ਆਓ।
ਆਹੋ, ਤੁਸੀਂ ਤਾਂ ਜਾਣ ਕੇ ਬਦਨਾਮ ਕਰ ਦਿੰਦੇ।
ਤੂੰ ਤੇ ਆਪ ਹੀ ਮਨਾ ਕਰ ਦਿੰਨੀ ਆ।
ਮੈਂ ਫਿਰ ਕੀ ਕਰਨਾ ਜਦੋਂ ਕੰਮ ਤੇ ਮੇਰੇ ਕੋ ਆਪ ਕੋ ਨਹੀਂ ਸਾਰਾ ਦਿਨ ਮੁੱਕਦਾ ਆਪਣੇ ਘਰ ਦਾ।
ਸਾਂਝੇ ਘਰ 'ਚ ਤੇ ਇਦਾਂ ਹੀ ਹੋਣਾ, ਜਿਹੜਾ ਘਰ ਰਹੂ ਉਹਨੂੰ ਕੰਮ ਵੀ ਕਰਨਾ ਪੈਣਾ ਵਾ, ਤੇ ਜਿਹੜਾ ਬਾਹਰ ਅੰਦਰ ਦਾ ਕਰੂ ਉਹ ਫਿਰ ਬਾਹਰ ਅੰਦਰ ਦਾ ਕਰੂਗਾ। ਹੁਣ ਨਿਆਣੇ ਲਿਆਵਾਂ ਮੈਂ, ਛੱਡ ਕੇ ਮੈਂ ਆਵਾਂ, ਮੇਰੇ ਉਤਲੇ ਪੁਤਲੇ ਕਰਾਂ ਕਿ ਇਹ ਰਸੋਈ ਦੇ ਕਰਾਂ?
ਤੇ ਨਹੀਂ ਤੇ ਫਿਰ ਇਹ ਵੀ ਹੁੰਦਾ ਵਾ ਜੇ ਉਤਲੇ ਪੁਤਲੇ ਆਪਾਂ ਨੂੰ ਕਿਤੇ ਕਿੰਨੇ ਕੁ ਇੱਕ ਛੱਡਣਾ ਤੇ ਇੱਕ ਲਿਆਉਣਾ, ਕੋਈ ਕੰਮਾਂ ਚੋਂ ਕੰਮ ਵਾ ਇਹ?
ਲੈ ਦੱਸ, ਤੂੰ ਜਾ ਕੇ ਵੇਖੀ ਸਵੇਰੇ ਠੰਡ 'ਚ ਇੰਨੀ ਤੜਕੇ ਤੜਕੇ ਬੱਚੇ ਸਕੂਲ ਛੱਡਣ ਜਾਣ।
ਤੇ ਚਲੋ ਫਿਰ ਗੱਲ ਹੀ ਮੁਕਾਓ, ਬੱਸਾਂ ਲਾਓ ਇਹਨਾਂ ਦੀਆਂ। ਆਹੋ,
ਕਿਉਂ ਬੱਸਾਂ ਲਾਓ? ਮੇਰੀ ਨਿੱਕੀ ਜਿਹੀ ਕੁੜੀ ਮੈਂ ਕਿਉਂ ਬੱਸ 'ਚ ਘੱਲਾਂ?
ਤੇ ਕੀ ਗੱਲ, ਬੜਾ ਮੈਂ ਨਹੀਂ ਰੋਕੀ ਵੀ ਭੇਜ ਦੇ, ਭੋਰਾ ਭੋਰਾ ਜਵਾਕ ਬੱਸਾਂ ਤੇ ਜਾਣ ਡਏ
ਨਹੀਂ ਨਹੀਂ, ਮੈਂ ਨਹੀਂ ਘੱਲਦੀ ਆਪਣੀ ਕੁੜੀ ਨੂੰ ਕਦੀ ਵੀ ਕਿਤੇ ਕੱਲੀ ਨੂੰ, ਮੈਂ ਨਹੀਂ ਭੇਜਦੀ।
ਨਾ। ਮੇਰਾ ਵੀ ਮੁੰਡਾ ਵਾ, ਮੈਂ ਵੀ ਤੋਰਨਾ ਹੀ ਆ ਇਕੱਲੇ ਨੂੰ, ਮੇਰਾ ਵੀ ਕੱਲਾ ਕੱਲਾ ਪੁੱਤ ਵਾ।
ਤੂੰ ਭਾਵੇਂ ਤੋਰੀ ਜਾ, ਮੈਂ ਨਹੀਂ ਕੁੜੀ ਨੂੰ ਕੱਲੀ ਨੂੰ ਘੱਲਦੀ। ਉਹ ਨਾ ਨਾ ਨਾ, ਮੈਂ ਤੇ ਕੁੜੀ ਨੂੰ ਨਾਲੇ ਰੱਖੂੰਗੀ ਤੇ ਨਾਲੇ ਛੱਡ ਕੇ ਆਊਂ ਤੇ ਲੈ ਕੇ ਆਊਂਗੀ ਆਪ ਹੀ।
ਆਹੋ, ਮੈਂ ਤਾਂ ਕਦੀ ਨਹੀਂ ਆਖਿਆ। ਉਹ ਤੇ ਫਿਰ ਤੁਸੀਂ ਜਾਣ ਕੇ ਕੰਮ ਤੋਂ ਬਚਣ ਦੇ ਮਾਰੇ ਕਰਦੇ ਜੇ ਪਖੰਡ ਏਦਾਂ ਦੇ।
ਨਹੀਂ ਨਹੀਂ, ਤੂੰ ਕੰਮ ਨਹੀਂ ਕਰਨਾ ਤੇ ਠੀਕ ਹੈ, ਗੱਲ ਆਪਣੀ ਖਤਮ ਹੋਈ।
ਆਹੋ,
ਤੂੰ ਆਪਦੇ ਨਿਆਣੇ ਨੂੰ ਬਣਾ ਕੇ ਖਵਾ ਲਾ, ਮੈਂ ਆਪਣੇ ਨੂੰ ਖਵਾ ਲੂੰ, ਠੀਕ ਹੈ?
ਚੱਲ ਹੁਣ ਤੇ ਮੈਂ ਦਵਾਂ ਕੁਛ ਉਹਨਾਂ ਨੂੰ। ਆਹ ਤੁਸੀਂ ਤੇ ਏਦਾਂ ਬਹਿਸ ਕਰੀ ਜਾਣੀ ਮੇਰੇ ਨਾਲ। ਆ ਗਈ ਜੋ ਆ ਵੇਖਿਆ, ਫਿਰ ਏਦਾਂ ਹੀ ਕਰਦੇ ਜੇ ਤੁਸੀਂ ਹਰ ਨਾ।
ਤੇ ਫਿਰ ਮੈਨੂੰ ਵੀ ਦੇ ਦੀ ਨਾਲ ਉਹਨਾਂ ਦੇ।
ਜੇ ਮੈਂ ਲੱਗ ਪੈਂਦੀ ਤੇ ਫਿਰ ਆਖਣਾ ਆ ਮੈਨੂੰ ਵੀ ਫੜਾਈ, ਮੇਰੇ ਤੇ ਸਿਰ ਦੁਖਦਾ।
ਫਿਰ ਤੂੰ ਆਪਣੇ ਮੁੰਡੇ ਦਾ ਬਣਾਈ, ਮੇਰੀ ਕੁੜੀ ਦੀ ਨਾ ਬਣਾਈ, ਮੈਂ ਆਪੇ ਮਗਰੋਂ ਬਣਾ ਦੂੰਗੀ।
ਹੁਣ ਤੇ ਮੈਂ ਵੇਖ ਦੀਦੀ ਮੈਂ ਦੋਵਾਂ ਨੂੰ ਦੇਣ ਲੱਗੀ ਆ, ਹੈਂ, ਇੱਕ ਨੂੰ ਤੇ ਮੈਂ ਦੇਣ ਹੀ ਲੱਗੇ ਦਿੰਦੀ ਆ, ਫਿਰ ਦੇ ਲਿਓ ਆਪਣੀ ਕੁੜੀ ਨੂੰ ਆਪੇ।
ਚੱਲ ਜਾ, ਠੀਕ ਹੈ, ਬਣਾ ਲੂੰਗੀ ਮੈਂ, ਬਣਾ ਲੂੰ, ਤੁਸੀਂ ਜਾਓ ਖਾਓ ਤੇ ਵਿਹਲੀਆਂ ਹੋ।
ਆਹੋ, ਚੱਲ ਦੇ।
ਉਹ ਕਰ ਦੋ, ਦੱਸ ਮੈਂ ਬਾਹਰ ਦੇ ਕਰਾਂ ਕਿ ਅੰਦਰ ਦੇ ਕਰਾਂ? ਹੈਂ, ਵਿਹਲੀਆਂ ਖਾਂਦੀ ਰਵੇ ਆਪੇ। ਸਾਡਾ ਕੀ ਆ ਮਾਮੇ ਧੀਆਂ ਦਾ, ਸਾਡਾ ਤਾਂ ਕੋਈ ਖਰਚਾ ਹੀ ਨਹੀਂ ਹੈਗਾ। ਨਹੀਂ ਤੇ ਦੋ ਰੋਟੀਆਂ ਲਾ ਕੇ ਤੇ ਖਾ ਲਾਂਗੇ, ਬਾਜ਼ਾਰੋਂ ਵੀ ਕੁਝ ਮੰਗਾ ਕੇ ਖਾ ਸਕਦੇ ਹਾਂ।
ਜੈਦੀਪ, ਆ ਪੁੱਤ ਖਾ ਲਾ, ਵੇਸਣ ਬਣਾਇਆ ਸੀ।
ਹਾਂਜੀ ਮੰਮਾ ਜੀ। ਹਾਂਜੀ।
ਹੁਣ ਨਾ ਮੈਂ ਤੈਨੂੰ ਫਿਰ ਬਾਅਦ ਚ ਮੈਗੀ ਬਣਾ ਦਿੰਨੀ ਆ। ਚਾਹ ਪੀਣੀ ਨਾਲ?
ਚਲੋ ਠੀਕ ਹੈ, ਬਣਾ ਲਓ ਕੋਈ ਨਹੀਂ।
ਚੱਲ ਠੀਕ ਹੈ ਮੇਰਾ ਪੁੱਤ, ਖਾ ਲਾ ਖਾ ਲਾ ਖਾ ਲਾ, ਤਗੜਾ ਹੋ ਖਾ ਕੇ।
ਭੈਣ ਭੁੱਖੀ ਹੋਣੀ ਆ, ਉਹਨੂੰ ਖਵਾਉਂਦੇ ਪਹਿਲਾਂ, ਫਿਰ ਵੇਖਦੇ ਵੱਡਿਆਂ ਦੀ ਲੜਾਈ ਤੇ ਹੁਣ ਚੱਲਦੀ ਰਹਿਣੀ ਏਦਾਂ ਹੀ। ਐਸ਼ਵੀਨ,
ਹਾਂਜੀ ਵੀਰ ਜੀ।
ਖਾ ਲਾ ਬਾਊ ਤੂੰ ਵੀ।
ਖਾ ਲਓ।
ਕੋਈ ਨਹੀਂ, ਤੂੰ ਮੇਰੇ ਤੋਂ ਛੋਟੀ ਆ, ਮੇਰਾ ਤੇ ਚੱਲੂਗਾ, ਮੇਰੀ ਭੈਣ ਨੂੰ ਪਹਿਲਾਂ ਢਿੱਡ ਭਰਨਾ ਚਾਹੀਦਾ। ਮੈਂ ਤੇ ਭੁੱਖਾ ਵੀ ਚੱਲੂ, ਕੋਈ ਨਹੀਂ। ਭੈਣ ਮੇਰੀਏ, ਆਪਾਂ ਆਪਣੇ ਆਪ- ਆਪਣੇ ਵਿੱਚ ਫਰਕ ਨਹੀਂ ਪੈਣ ਦੇਣਾ, ਭਾਵੇਂ ਮੰਮੀਆਂ ਭਾਵੇਂ ਜਿੰਨੀਆਂ ਮਰਜ਼ੀ ਇੱਕ ਦੂਜੇ ਨਾਲ ਲੜੀ ਜਾਣ, ਆਪਾਂ ਨਹੀਂ ਇੱਕ ਦੂਜੇ ਨਾਲ ਬੋਲਣਾ ਕੂਣਾ ਛੱਡਣਾ।
ਚੱਲ ਖਾਣੀ ਆ ਵਿਟਾਮਿਨ ਸੀ ਪੂਰਾ ਕਰਦੀ ਆਪਣਾ। ਇੱਥੇ ਵੀ ਕੋਠਾ ਹੋ।
ਦੇ ਹੀ ਆਵਾਂ ਨਿਆਣਿਆਂ ਨੂੰ ਕੁਛ, ਵਿਚਾਰੇ ਬੈਠੇ ਹੋਣੇ ਭੁੱਖੇ।
ਚਲੋ ਦੀਦੀ,
ਮੈਂ ਕਿਹਾ ਨਿਆਣਿਆਂ ਨੂੰ ਕੁਛ,
ਹੁਣ ਤਾਂ ਮੈਂ ਕਿਹਾ ਸੀ ਮੈਂ ਦੇ ਆਈ ਆ, ਬਹਿ ਜਾਓ।
ਨਿਆਣੇ ਕੁਝ ਖਾਣ ਨੂੰ ਮੰਗਣ ਡੇ। ਲੈ, ਉਹ ਤੇ ਦੋਵੇਂ ਇਕੱਠੇ ਬੈਠੇ ਖਾਣ ਡੇ, ਹੱਸਣ ਡੇ ਆਰਾਮ ਨਾਲ ਮੌਜਾਂ।
ਆਹੋ, ਉਹੀ ਤੇ ਮੈਂ ਹੱਸਣ ਡਈ ਇੱਥੇ ਬੈਠੀ, ਇਹੋ ਤੇ ਮੈਂ ਸੋਚਣ ਡਈ ਆ ਵੀ ਦੀਦੀ ਨੂੰ ਮੈਂ ਕਹਿਣਾ ਵਾ, ਬੱਚਿਆਂ ਨੂੰ ਵੇਖੀਏ ਤੇ ਆਪਣਿਆਂ ਨੂੰ ਵੇਖੀਏ ਵੀ ਆਪਾਂ ਵੇ ਵੱਡੇ ਹੋ ਕੇ ਵੀ ਲੜਦੇ ਰਹਿੰਦੇ ਆ, ਤੇ ਬੱਚੇ ਤੇ ਵੇਖ ਲਓ ਇੱਕੋ ਮਿੱਕੋ ਜਿਹੇ, ਵੇਖ ਲਓ ਕਿੱਦਾਂ ਘਿਓ ਖਿਚੜੀ ਹੋਏ ਹੋ, ਉਹਨਾਂ ਨੂੰ ਨੀ ਤੇਲ ਮੇਲ।
ਨਹੀਂ, ਉਹ ਨਹੀਂ, ਚੱਲ ਗਲਤੀ ਹੋ ਜਾਂਦੀ ਆ, ਵੱਡਿਆਂ ਕੋਲੋਂ ਵੀ ਹੋ ਜਾਂਦੀ, ਨਿੱਕਿਆਂ ਕੋਲੋਂ ਵੀ ਹੋ ਜਾਂਦੀ ਆ, ਕੋਈ ਗੱਲ ਨਹੀਂ।
ਹੂੰ। ਆ ਨਹੀਂ ਨਹੀਂ, ਉਹ ਤੇ ਆਪਾਂ ਹੀ ਆਪਾਂ ਵੱਡੇ ਹੋ ਕੇ ਨਾ ਤੇਲ ਮੇਲ ਜ਼ਿਆਦਾ ਪਾ ਦਿੰਦੇ ਬੱਚਿਆਂ 'ਚ।
ਸਹੀ ਗੱਲ ਤੇ
ਅਸਲ ਦੇ ਵਿੱਚ ਗੱਲ ਤੇ ਇਹ ਆ ਵੀ ਬੱਚਿਆਂ ਦੇ ਦਿਲਾਂ 'ਚ ਕੱਖ ਨਹੀਂ ਹੈਗਾ ਹੁਣ।
ਕੁਛ ਨਹੀਂ ਹੈਗਾ ਤੇ ਆਪਾਂ ਦਿਲਾਂ 'ਚ ਰੱਖਦੇ ਆ।
ਹਾਂ, ਆਪਾਂ ਖਾ ਰੱਖ ਲਈਦਾ, ਇਹ ਆਪਣੀ ਵੱਡੀ ਗਲਤੀ ਆ ਕਿ ਆਪਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇੱਕੋ ਘਰ 'ਚ ਰਹਿੰਦਿਆਂ ਹੋਇਆਂ ਵੀ ਤੇ ਆਪਾਂ ਬੱਚਿਆਂ ਨੂੰ ਇਦਾਂ ਅਲੱਗ-ਅਲੱਗ ਨਹੀਂ ਰੱਖ ਸਕਦੇ।
ਹੂੰ। ਆਹੋ, ਜੋ ਸਿਖਾਵਾਂਗੇ ਆਪਾਂ ਬੱਚੇ ਉਹ ਸਿੱਖਣਗੇ।
ਹਾਂਜੀ ਹਾਂਜੀ
ਜੇ ਆਪਾਂ ਲੜਨੇ ਘੁਲਦੀਆਂ ਰਵਾਂਗੇ ਨਾ ਤੇ ਆਪਾਂ ਬੱਚਿਆਂ ਨੂੰ, ਉਹ ਨਹੀਂ ਭੈਣ ਭਰਾ ਇੱਕ ਦੂਜੇ ਬਿਨਾਂ ਰਹਿੰਦੇ, ਆਪਾਂ ਜੁਦਾ ਕਰਾਂਗੇ ਤੇ।
ਹਾਂਜੀ ਹਾਂਜੀ। ਨਹੀਂ ਨਹੀਂ ਦੀਦੀ, ਆਪਾਂ ਤੇ ਨਾ ਤੇ ਆਪਾਂ ਮੋਗੇ ਵਾਲੀ ਭੂਆ ਨੂੰ ਸੱਦਣਾ ਜੋ ਹੁਣ, ਸਿੱਧੀ ਜਿਹੜੀ ਗੱਲ ਆ।
ਨਹੀਂ ਨਹੀਂ ਭੈਣੇ, ਮੋਗੇ ਵਾਲੀ ਭੂਆ ਤੋਬਾ ਤੋਬਾ ਤੋਬਾ, ਮੋਗੇ ਵਾਲੀ ਭੂਆ ਤੇ।
ਉਹੀ ਤੇ ਮੈਂ ਕਹਿਣ ਨਾ ਤੇ ਆਪਾਂ ਮੋਗੇ ਵਾਲੀ ਭੂਆ ਨੂੰ ਸੱਦਣਾ, ਆਪਾਂ ਆਪਣਾ ਹੀ ਜਿਹੜਾ ਰਲ ਮਿਲ ਕੇ ਨਿਬੇੜਿਆ ਕਰਨਾ ਆਪਣੀਆਂ ਡਿਊਟੀਆਂ।
ਸਹੀ ਗੱਲ ਭੈਣੇ। ਹਾਂ, ਲੈ ਫੜ ਤੂੰ ਫਿਰ ਖਾ ਬਿਸਕੁਟ ਮੈਂ ਲਿਆਈ।
Thank you.
ਆਹੋ, ਨਹੀਂ ਮੋਗੇ ਵਾਲੀ ਭੂਆ ਨੂੰ ਤੇ ਬਾਏ ਬਾਏ ਚੰਗੀ ਆ।
ਹੋਰ ਕੀ। ਨਹੀਂ ਨਹੀਂ, ਹੁਣ ਆਪਾਂ ਅੱਜ ਤੋਂ ਆਪਾਂ ਨਾ ਇੱਕੋ ਫੜ ਲਿਆ ਵੀ ਆਪਾਂ ਜੇ ਤੁਸੀਂ ਬਾਹਰ ਜਾਂਦੇ ਜੋ ਤੇ ਮੈਂ ਘਰ ਦਾ ਨਿਬੇੜ ਲਿਆ ਕਰੂੰਗੀ ਆਉਂਦੇ ਆਉਂਦਿਆਂ, ਠੀਕ ਆ?
ਆਹੋ, ਮੋਗੇ ਵਾਲੀ ਭੂਆ ਨੇ। ਹਮ, ਹਾਂ, ਰਲ ਮਿਲ ਕੇ ਕਰਿਆ ਕਰਾਂਗੇ ਆਪਾਂ, ਠੀਕ ਆ।
ਹਾਂ, ਤੇ ਨਾਲੇ ਆਪਣੇ ਘਰ ਦੇ ਵਿੱਚ ਤਾਂ ਆਪਾਂ ਕਿੰਨੇ ਕੁ ਜੀਅ ਆ ਕਿਤੇ।
ਨਹੀਂ ਨਹੀਂ, ਐਵੇਂ ਸ਼ਦੈਣਾ ਹੋ ਗਈਆਂ ਸੀ ਆਪਾਂ ਹਨਾ।
ਹਾਂ, ਹੋਰ ਕੀ, ਬੜੀ ਵੱਡੀ ਗਲਤੀ ਕਰ ਲੈਂਦੇ ਆਪਾਂ।
ਕਰ ਲੈਂਦੇ ਤਾਂ ਵੀ ਚੰਗਾ ਹੋ ਗਿਆ, ਆਪਾਂ ਟਾਈਮ ਨਾਲ ਬਚ ਗਏ, ਆਪਣੇ ਬੱਚਿਆਂ ਨੇ ਮੱਤ ਦੇਤੀ ਆਪਾਂ।
ਹਾਂਜੀ। ਹੋਰ ਕੀ, ਜੇ ਆਪਾਂ ਬੱਚੇ ਨੂੰ ਆਪਾਂ ਨੂੰ ਇਦਾਂ ਦਾ ਕੋਈ ਈਰਖਾ ਸਿਖਾਉਂਦੇ ਜਾਂ ਕੁਝ ਵੀ ਸਿਖਾਉਂਦੇ, ਬੱਚਿਆਂ ਨੇ ਗਾਂਹ ਜਾ ਕੇ ਵੀ ਇਹੋ ਕੁਛ ਹੀ ਕਰਨਾ ਹੀ ਫਿਰ।
ਆਹ
ਸ਼ੁਕਰ ਆ ਮਹਾਰਾਜ ਸੱਚੇ ਪਾਤਸ਼ਾਹ ਵੀ ਤੂੰ ਸਾਡੇ ਬੱਚਿਆਂ ਨੂੰ ਬਹੁਤ ਸੀਖ ਦਿੱਤੀ ਵਧੀਆ, ਵੀ ਸਾਨੂੰ ਵੀ ਸਿਖਾਉਂਦੇ ਆ ਸਾਡੇ ਬੱਚੇ।
ਨਹੀਂ ਨਹੀਂ, ਮਹਾਰਾਜ ਦਾ ਸ਼ੁਕਰ ਵੀ ਸਾਡੇ ਬੱਚੇ ਪ੍ਰੇਮ ਨਾਲ ਰਹਿੰਦੇ ਆ। ਹਾਂ, ਅੱਗੇ ਤੋਂ ਨਹੀਂ ਆਪਾਂ ਕਦੀ ਇਹੋ ਜਿਹੀ ਗਲਤੀ ਕਰਨੀ, ਭਾਵੇਂ ਕੰਮ ਰਹਿ ਜੇ ਤੇ ਰਹਿ ਜੇ, ਪਰ ਲੜਨਾ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।